ਤੁਸੀਂ ਦੇਖ ਰਹੇ ਹੋ S M Z news, ਮੈਂ ਹਾਂ ਭੁਪਿੰਦਰ ਸਿੰਘ। ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਪ੍ਰੋਗਰਾਮ ਭਖਦੀ ਸਿਆਸਤ ਦੇ ਵਿੱਚ। ਇਸ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਦੇਸ਼ ਦੇ ਅਹਿਮ ਮੁੱਦਿਆਂ ਦੇ ਉੱਪਰ, ਜਿਹੜੇ ਕਿ ਭਖਦੀ ਸਿਆਸਤ ਦਾ ਹਿੱਸਾ ਬਣੇ ਹੋਏ ਨੇ, ਭਖ ਰਹੇ ਆ ਮੁੱਦੇ ਉਹ। ਪਹਿਲਾਂ ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਾਂਗੇ ਦੇਸ਼ ਦੇ ਵਿੱਚ ਜਿਵੇਂ ਕਿ ਲੋਕ ਸਭਾ ਚੋਣਾਂ ਆ ਰਹੀਆਂ ਨੇ, ਲੋਕ ਸਭਾ ਚੋਣਾਂ ਨੂੰ ਲੈ ਕੇ ਸਿਆਸਤ ਭਖੀ ਹੋਈ ਆ। ਸਭ ਤੋਂ ਪਹਿਲਾਂ ਆਪਾਂ ਸਵਾਗਤ ਕਰ ਲੈਂਦੇ ਹਾਂ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ ਦਾ। ਆਪਾਂ ਫਿਰ ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ ਜਿਹੜੇ ਭਖਦੇ ਮੁੱਦੇ ਆ। ਵਰਿੰਦਰ ਜੀ, ਤੁਹਾਡਾ ਸਵਾਗਤ ਹੈ ਪ੍ਰੋਗਰਾਮ ਭਖਦੀ ਸਿਆਸਤ ਦੇ ਵਿੱਚ।
ਜੀ ਭੁਪਿੰਦਰ ਜੀ, ਤੁਹਾਡਾ ਵੀ ਤੇ ਪ੍ਰੋਗਰਾਮ ਦੇਖਣ ਵਾਲੇ ਸਮੂਹ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਧੰਨਵਾਦ ਭਾਜੀ। ਸੋ ਜਿਸ ਤਰ੍ਹਾਂ ਕਿ ਦੇਸ਼ ਦੇ ਵਿੱਚ ਲੋਕ ਸਭਾ ਚੋਣਾਂ ਆ ਰਹੀਆਂ ਨੇ ਅਤੇ ਹਰ ਇੱਕ ਪਾਰਟੀ ਆਪਣਾ ਅੱਡੀ ਚੋਟੀ ਦਾ ਜ਼ੋਰ ਲਾਉਣ ਤੇ ਲੱਗੀ ਹੋਈ ਆ। ਭਾਜਪਾ ਇੱਕ ਪਾਸੇ ਆ ਤੇ ਭਾਜਪਾ ਦੇ ਖਿਲਾਫ ਇੰਡੀਆ ਗਠਬੰਧਨ ਬਣਿਆ ਸੀ ਅਤੇ ਹੁਣ ਉਸ ਦੇ ਵੱਲੋਂ ਆਪਣਾ ਇੱਕ ਪ੍ਰਧਾਨ ਮੰਤਰੀ ਦਾ ਚਿਹਰਾ, ਜਾਣੀ ਕਿ ਲੋਕ ਸਭਾ ਜਿਹੜੀਆਂ ਚੋਣਾਂ ਆ ਰਹੀਆਂ ਨੇ ਉਸ ਦੇ ਲਈ ਆਪਣਾ ਪ੍ਰਧਾਨ ਮੰਤਰੀ ਦੇ ਚਿਹਰੇ ਦੇ ਲਈ ਉਹਨਾਂ ਦੇ ਵੱਲੋਂ ਚੋਣ ਕੀਤੇ ਜਾਣ ਦੀ ਇੱਕ ਗੱਲ ਸਾਹਮਣੇ ਆਈ ਆ। ਉਹ ਕੀ ਮਾਮਲਾ ਆ, ਆਪਾਂ ਗੱਲ ਕਰਦੇ ਹਾਂ ਵਰਿੰਦਰ ਜੀ ਨਾਲ। ਵਰਿੰਦਰ ਜੀ, ਉਹ ਕੀ ਮਾਮਲਾ ਜਿਹੜਾ ਇੰਡੀਆ ਗਠਬੰਧਨ ਦੇ ਵੱਲੋਂ ਇੱਕ ਚਿਹਰੇ ਦੀ ਚੋਣ ਕੀਤੀ ਗਈ ਹੈ, ਕਿਹੜਾ ਚਿਹਰਾ ਹੈ ਅਤੇ ਕਿਸ ਅਹੁਦੇ ਦੇ ਲਈ ਚਿਹਰੇ ਦੀ ਉਹ ਪੁਸ਼ਟੀ ਹੋਈ ਹੈ, ਉਹ ਕੀ ਪੂਰਾ ਮਾਮਲਾ?
ਦੇਖੋ, ਜਿਵੇਂ ਕਿ ਦੇਸ਼ ਦੀਆਂ ਜਿਹੜੀਆਂ ਅਠਾਈ ਓਪੋਜ਼ਿਟ ਪਾਰਟੀਆਂ ਸੀ, ਉਹਨਾਂ ਨੇ ਇੱਕ ਗੱਠਜੋੜ ਬਣਾਇਆ ਸੀ I N D I A.
ਜੀ, ਜੀ।
ਹੁਣ ਇਹ ਇਸ ਗੱਠਜੋੜ ਦੀ ਬੀਤੇ ਦਿਨੀ ਦਿੱਲੀ ਦੇ ਅਸ਼ੋਕਾ ਹੋਟਲ ਦੇ ਵਿੱਚ ਚੌਥੀ ਬੈਠਕ ਸੀ, ਤਿੰਨ ਘੰਟੇ ਚੱਲੀ ਔਰ ਇਸ ਬੈਠਕ ਦੇ ਵਿੱਚ ਜਿਹੜੀ ਤ੍ਰਿਣਮੂਲ Congress ਦੀ ਮੁਖੀ ਹੈ ਮਮਤਾ ਬੈਨਰਜੀ, ਉਹਨਾਂ ਨੇ ਪ੍ਰਧਾਨ ਮੰਤਰੀ ਇਸ ਗਠਬੰਧਨ ਵੱਲੋਂ ਪ੍ਰਧਾਨ ਮੰਤਰੀ ਦੇ ਚਿਹਰੇ ਦੇ ਉਮੀਦਵਾਰ ਦੇ ਤੌਰ ਤੇ ਮਲਿਕ ਅਰਜੁਨ ਖੜਗੇ, ਜਿਹੜੇ ਕਿ Congress ਦੇ ਪ੍ਰਧਾਨ ਨੇ, ਉਹਨਾਂ ਦਾ ਨਾਂ ਦਾ ਜਿਹੜਾ ਸੁਝਾਅ ਦਿੱਤਾ ਸੀ, ਜਿਹਨੂੰ ਕਿ ਸਭਨਾਂ ਨੇ ਕਬੂਲਿਆ, ਇੱਥੋਂ ਤੱਕ ਕਿ ਅਰਵਿੰਦ ਕੇਜਰੀਵਾਲ ਨੇ ਵੀ ਹਾਮੀ ਭਰੀ ਇਸ ਨਾਂ ਦੇ ਉੱਤੇ, ਠੀਕ ਹੈ, ਔਰ ਕਿਸੇ ਨੇ ਨਿੰਦਿਆ ਨਹੀਂ ਵੀ ਇਹ ਨਾਂ ਨਹੀਂ ਹੋਣਾ ਚਾਹੀਦਾ, ਸਭ ਦੀ ਸਹਿਮਤੀ ਸੀ।
ਜੀ ਹੂੰ ਜੀ, ਹੂੰ ਜੀ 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 ਜੀ
ਔਰ ਜਿਸ ਤਰੀਕੇ ਦੇ ਨਾਲ ਇਹ ਮਲਿਕ ਅਰਜੁਨ ਜਿਹੜੇ ਖੜਗੇ ਨੇ, ਇਹਨਾਂ ਦੀ ਜੇ ਆਪਾਂ ਗੱਲ ਕਰੀਏ ਤੇ ਇਹ ਸ਼ਡਿਊਲ ਕਾਸਟ ਕਮਿਊਨਿਟੀ ਤੋਂ ਬਿਲੋਂਗ ਕਰਦੇ ਨੇ
ਜੀ, ਜੀ ਬਿਲੋਂਗ ਕਰਦੇ ਜੀ,
ਔਰ ਇਸ ਢੰਗ ਨਾਲ ਇਸ ਮਮਤਾ ਬੈਨਰਜੀ ਨੇ ਪਹਿਲੇ ਜਿਹੜੇ ਐਸ ਸੀ ਪੀ ਐਮ ਦੇ ਤੌਰ ਤੇ ਇਹਨਾਂ ਦੇ ਨਾਂ ਦਾ ਸੁਝਾਅ ਦਿੱਤਾ ਔਰ ਜਿਹੜਾ ਕਿ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਸਾਰਿਆਂ ਨੇ ਇਸ ਨੂੰ ਕਬੂਲਿਆ।
ਹੂੰ
ਹਾਲਾਂਕਿ ਮਲਿਕ ਅਰਜੁਨ ਜਿਹੜੇ ਮਲਿਕ ਅਰਜੁਨ ਖੜਗੇ ਨੇ, ਇਹਨਾਂ ਨੇ ਕਿਹਾ ਕਿ ਭਾਈ ਪਹਿਲਾਂ ਤੁਸੀਂ ਆਪਾਂ ਚੋਣ ਜਿੱਤ ਲਈਏ ਦੋ ਹਜ਼ਾਰ ਚੌਵੀ ਦੀ, ਉਸ ਤੋਂ ਬਾਅਦ ਆਪਾਂ ਬੈਠ ਕੇ ਡਿਸਾਈਡ ਕਰਾਂਗੇ ਕਿ ਪ੍ਰਧਾਨ ਮੰਤਰੀ ਕਿਹਨਾਂ ਨੇ ਬਣਨਾ ਹੈ।
ਹੂੰ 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 ਕੌਣ ਹੋਵੇਗਾ,
ਤੇ ਨਾਲ ਹੀ ਜਿਹੜੇ ਸੂਬਿਆਂ ਦੇ ਵਿੱਚ ਸੀਟਾਂ ਦੀ ਵੰਡ ਨੂੰ ਲੈ ਕੇ ਵੀ ਗੱਲਬਾਤ ਜਿਹੜੀ ਹੈ ਚੱਲ ਰਹੀ ਹੈ ਵੀ ਕਿਹੜੇ ਸਟੇਟ ਦੇ ਵਿੱਚ ਕਿੰਨੀਆਂ ਸੀਟਾਂ ਕਿਹੜੀ ਪਾਰਟੀ ਨੂੰ ਕਿਸ ਢੰਗ ਨਾਲ ਵੰਡ ਕੀਤੀ ਜਾਵੇਗੀ। ਹੁਣ Punjab ਦੀ ਜੇ ਗੱਲ ਕਰੀਏ, Punjab ਦੇ ਵਿੱਚ ਵੀ ਤੁਹਾਨੂੰ ਪਤਾ ਸਭ ਤੋਂ ਜ਼ਿਆਦਾ ਜਿਹੜੇ ਵਿਧਾਇਕ ਨੇ ਉਹ Aam Aadmi Party ਦੇ।
ਜੀ
ਹੁਣ ਵੈਸੇ ਤੇ ਜਿਹੜੇ ਪ੍ਰਧਾਨ ਨੇ ਆਪਣੇ Congress ਦੇ ਵੀ ਤੇ ਦੂਸਰੇ ਮੰਨ ਲਓ ਆਪਣੇ Aam Aadmi Party ਦੇ ਵੀ ਹੈਗੇ ਨੇ ਜਿਹੜੇ ਅਹੁਦੇਦਾਰ, ਉਹਨਾਂ ਨੇ ਗੱਲਾਂ ਬਾਤਾਂ ਚੱਲਦੀਆਂ ਕਿ ਨਹੀਂ ਜੀ, ਅਸੀਂ ਤੇ ਗੱਠਜੋੜ 'ਚ ਹਾਮੀ ਨਹੀਂ ਭਰਦੇ, ਅਸੀਂ ਤੇ ਗੱਠਜੋੜ ਨਹੀਂ ਕਰਨਾ, ਅਸੀਂ ਤੇ ਪੂਰੀਆਂ ਦੇ ਪੂਰੀਆਂ ਸੀਟਾਂ ਦੇ ਉੱਤੇ ਹੀ ਚੋਣ ਲੜਨੀ ਹੈ, ਤੇਰਾਂ ਦੇ ਤੇਰਾਂ ਸੀਟਾਂ ਦੇ ਉੱਤੇ Punjab ਦੇ ਵਿੱਚ, ਹਨਾ। ਪਰ ਜੇ ਭੁਪਿੰਦਰ ਜੀ, ਜੇ ਆਪਾਂ ਦੇਖੀਏ ਨਾ, ਜੋ ਹਾਈ ਕਮਾਂਡ ਦਾ ਫੈਸਲਾ ਹੁੰਦਾ ਉਹ ਇਹਨਾਂ ਨੂੰ ਕਬੂਲਣਾ ਪੈਣਾ।
ਮੰਨਣਾ ਪੈਂਦਾ।
ਹਾਈ ਕਮਾਂਡ ਦੇ ਫੈਸਲੇ ਦੇ ਅੱਗੇ ਕਿਸੇ ਦੀ ਨਹੀਂ ਚੱਲਣੀ, ਜੋ ਹਾਈ ਕਮਾਂਡ ਕਹੂਗੀ ਉਸ ਹਿਸਾਬ ਨਾਲ ਇਹਨਾਂ ਨੂੰ ਗੱਠਜੋੜ ਕਰਨਾ ਹੀ ਪੈਣਾ। ਸੋ ਇਸੇ ਤਰੀਕੇ ਨਾਲ ਹੁਣ ਇਹ ਵੀ ਸਾਹਮਣੇ ਪਤਾ ਲੱਗਿਆ, ਇਹ ਵੀ ਸਾਹਮਣੇ ਆਇਆ ਕਿ ਜਿਹੜੀ Aam Aadmi Party ਹੈ ਉਹਦਾ ਕਹਿਣਾ ਕਿ ਸਾਨੂੰ ਸੀਟਾਂ ਵੱਧ ਦਿੱਤੀਆਂ ਜਾਣ ਕਿਉਂਕਿ ਸਾਡੇ ਵਿਧਾਇਕ ਵੱਧ ਨੇ Punjab ਦੇ ਵਿੱਚ।
Punjab ਦੇ ਵਿੱਚ।
ਦੂਜੇ ਪਾਸੇ Congress ਦਾ ਕਹਿਣਾ ਕਿ ਨਹੀਂ, ਅਸੀਂ ਤੇ ਅੱਧੋ ਅੱਧ ਸੀਟਾਂ ਜਿਹੜੀ ਉਹ ਹਿਸਾਬ ਨਾਲ ਵੰਡ ਕਰਾਂਗੇ ਜਿਸ ਢੰਗ ਨਾਲ ਵੀ ਹੋਊਗਾ, ਹੈ ਨਾ। ਹੁਣ ਚੀਜ਼ ਹੈ ਕਿ ਦੂਜੇ ਪਾਸੇ MalikArjunKharge ਜਿਹੜੇ ਨੇ ਇਹ ਸਮਝ ਲਓ ਕਿ ਬਹੁਤ ਕਾਬਲ ਪੜ੍ਹੇ ਲਿਖੇ ਜਿਹੜੇ ਇਨਸਾਨ ਨੇ ਇਹ ਰਾਜ ਸਭਾ ਦੇ ਮੈਂਬਰ ਨੇ, ਦੋ ਹਜ਼ਾਰ ਵੀਹ ਚ ਬਣੇ ਸੀ ਤੇ ਰਾਜ ਸਭਾ ਦੇ ਵਿੱਚ ਓਪੋਜੀਸ਼ਨ ਦੇ ਲੀਡਰ ਦੋ ਹਜ਼ਾਰ ਇੱਕੀ ਚ ਬਣੇ ਸੀ ਉੱਨੀ ਸੌ ਬਹੱਤਰ ਤੋਂ ਲੈ ਕੇ ਦੋ ਹਜ਼ਾਰ ਅੱਠ ਤੱਕ ਇਹ ਲਗਾਤਾਰ ਵਿਧਾਇਕ ਕਰਨਾਟਕਾ ਤੋਂ ਬਣਦੇ ਆ ਰਹੇ ਨੇ।
ਜੀ, ਇਨਸਾਨ ਨੇ ਜੀ। ਜੀ।
ਫਿਰ ਦੋ ਹਜ਼ਾਰ ਇਹਨਾਂ ਨੇ ਦੋ ਹਜ਼ਾਰ ਚਾਰ ਦੇ ਵਿੱਚ ਨਹੀਂ ਦੋ ਹਜ਼ਾਰ ਨੌ ਦੇ ਵਿੱਚ, ਦੋ ਹਜ਼ਾਰ ਚੌਦਾਂ ਦੇ ਵਿੱਚ ਲੋਕ ਸਭਾ ਦੀ ਚੋਣ ਲੜੀ ਤੇ ਜਿੱਤੇ ਦੋ ਹਜ਼ਾਰ ਉੱਨੀ ਚ ਇਹ ਹਾਰ ਗਏ।
ਜੀ।
ਫਿਰ ਦੋ ਹਜ਼ਾਰ ਵੀਹ ਚ ਇਹ ਰਾਜ ਸਭਾ ਦੇ ਜਿਹੜੇ ਮੈਂਬਰ ਬਣੇ।
ਮੈਂਬਰ
ਚੰਗੇ ਪੜ੍ਹੇ ਲਿਖੇ ਨੇ, ਬੀ ਐਲ ਐਲ ਬੀ ਕੀਤੀ ਹੋਈ ਹੈ ਇਹਨਾਂ ਨੇ ਇਹਨਾਂ ਦੇ ਪੰਜ ਬੱਚੇ ਨੇ ਜੀ, ਦੋ ਲੜਕੀਆਂ ਨੇ ਤੇ ਤਿੰਨ ਮੁੰਡੇ ਨੇ ਇਹਨਾਂ ਦੇ।
ਜੀ।
ਇਹਨਾਂ ਦਾ ਜਿਹੜਾ ਲੜਕਾ ਹੈ ਪ੍ਰਿੰਕ ਪ੍ਰਿੰਕ ਖੜਗੇ, ਉਹ ਵੀ ਵਿਧਾਇਕ ਹੈ। ਇਹ ਚਿੱਤਾਪੁਰ ਅਸੈਂਬਲੀ ਹੈਗੀ ਕਰਨਾਟਕਾ ਦੇ ਵਿੱਚ, ਦੋ ਹਜ਼ਾਰ ਤੇਰਾਂ ਦੇ ਵਿੱਚ ਵੀ, ਅਠਾਰਾਂ ਦੇ ਵਿੱਚ ਵੀ ਔਰ ਤੇਈ ਦੇ ਵਿੱਚ ਵੀ ਜਿਹੜੀ ਉੱਥੇ ਵਿਧਾਨ ਸਭਾ ਚੋਣ ਹੋਈ ਉੱਥੇ ਐਮ ਐਲ ਏ ਬਣੇ ਨੇ। ਸੋ ਇਸੇ ਤਰੀਕੇ ਦੇ ਨਾਲ ਕਿਤੇ ਨਾ ਕਿਤੇ ਗੱਠਜੋੜ ਜਿਹੜਾ ਹੈਗਾ ਉਹ ਦਲਿਤ ਚਿਹਰੇ ਨੂੰ ਅੱਗੇ ਲਿਆ ਕੇ ਇੱਕ ਤਰ੍ਹਾਂ ਨਾਲ ਨਵਾਂ ਜਿਹੜੀ ਸਟ੍ਰੈਟਜੀ, ਨਵੀਂ ਪਲਾਨਿੰਗ ਕਰਨ ਦੀ ਜਿਹੜੀ ਹੈ ਉਹ ਤਿਆਰੀ 'ਚ ਹੈਗੀ ਹੈ।
ਕੀਤੀ
ਔਰ ਦੂਸਰੇ ਪਾਸੇ ਇਹ ਜਿਹੜੀ ਬੈਠਕ ਹੋਈ ਹੈ ਇਹਦੇ ਵਿੱਚ EVM ਮਸ਼ੀਨਾਂ ਨੂੰ ਲੈ ਕੇ ਵੀ ਗੱਲਬਾਤ ਕੀਤੀ ਗਈ ਹੈ। ਉਸ ਟੌਪਿਕ ਨੂੰ ਲੈ ਕੇ ਉਸ ਉਸ ਨੂੰ ਛੇੜਿਆ ਵੀ ਗਿਆ ਹੈ ਕਿ ਭਾਈ EVM ਮਸ਼ੀਨਾਂ ਦਾ ਜਿਹੜਾ ਮੁੱਦਾ ਹੈਗਾ ਉਸ ਬਾਰੇ ਗੱਲਬਾਤਾਂ ਹੋਈਆਂ ਨੇ। ਹੁਣ ਚੀਜ਼ ਹੈ ਕਿ ਦੋ ਹਜ਼ਾਰ ਚੌਵੀ ਜਿਹੜਾ ਹੈਗਾ ਨਾ, ਜਿੰਨਾ ਵੀ ਆਪਾਂ ਸਮਝ ਲਓ ਕਿ ਚੋਣਾਂ ਹੋਈਆਂ ਨੇ ਲੋਕ ਸਭਾ ਦੀਆਂ ਹੁਣ ਤੱਕ, ਦੋ ਹਜ਼ਾਰ ਚੌਵੀ ਦੀਆਂ ਚੋਣਾਂ ਬੇਹੱਦ ਰੋਚਕ ਮੈਂ ਕਹਾਂਗਾ ਹੋਣ ਜਾ ਰਹੀਆਂ ਨੇ, ਕਿਉਂਕਿ ਬਹੁਤ ਸਾਰੇ ਜਿਹੜੇ ਓਪੋਜੀਸ਼ਨ ਵਾਲੇ ਹੈਗੇ ਨੇ ਉਹਨਾਂ ਲੋਕਾਂ ਦਾ ਕਹਿਣਾ ਹੈ ਕਿ EVM ਮਸ਼ੀਨਾਂ ਦੀ ਜੇ ਵਰਤੋਂ ਹੁੰਦੀ ਹੈ ਤੇ ਉਹ ਠੀਕ ਨਹੀਂ ਹੈ, ਉਹਦੇ ਵਿੱਚ ਇੱਕ ਤਰਫਾ ਜਿਹੜਾ ਹੈਗਾ ਉਹ ਨਤੀਜੇ ਆ ਸਕਦੇ ਨੇ।
ਹੋਣ ਜਾ ਰਹੀਆਂ ਜੀ।
ਔਰ ਬਹੁਤ ਸਾਰੇ ਲੋਕਾਂ ਦਾ ਇਹ ਵੀ ਕਹਿਣਾ, ਮੈਂ ਪਹਿਲਾਂ ਵੀ ਜ਼ਿਕਰ ਕੀਤਾ ਕਿ E V M ਮਸ਼ੀਨਾਂ ਬਾਰੇ ਉਹਨਾਂ ਨੂੰ ਬੜਾ ਸ਼ੱਕ ਸ਼ੁਬਾ ਹੈਗਾ, ਤੇ ਪਰ ਜੋ ਸਰਕਾਰੀ ਤੰਤਰ ਹੈ ਉਹ ਤਾਂ ਕਹਿੰਦਾ ਨਹੀਂ ਜੀ ਨਹੀਂ, ਇਹ ਤੇ ਬਿਲਕੁਲ ਟਰਾਂਸਪੇਰੈਂਟ ਹੈ, ਇਹ 'ਚ ਇੱਦਾਂ ਦੀ ਕੋਈ ਗੱਲਬਾਤ ਹੈ ਨਹੀਂ ਹੈ।
ਹੂੰ ਜੀ।
ਸੋ ਇਸੇ ਤਰੀਕੇ ਦੇ ਨਾਲ ਇਸ ਵੇਲੇ ਜੋ ਮੁੱਦਾ ਮੇਨ ਹੈ, ਜਿਸ ਢੰਗ ਨਾਲ ਪਹਿਲਾਂ ਵੀ ਸੰਸਦ ਦੇ ਜਿਹੜੇ ਅਠੱਤਰ ਦੇ ਕਰੀਬ ਜਿਹੜੇ ਹੈਗੇ ਆ, ਫਿਰ ਬਾਨਵੇਂ ਸੀਗੇ ਜਿਹੜੇ ਸੰਸਦ ਮੈਂਬਰ ਜਿਹੜੇ ਆ, ਉਹ ਜਿਹੜਾ ਉੱਥੇ ਧੂੰਆਂ ਛੱਡਿਆ ਸੀ ਉਹਦੇ ਵਿੱਚ ਆਪਣੇ ਸਸਪੈਂਡ ਕੀਤੇ ਹੋਏ ਨੇ, ਤੇ ਉਹ ਵੀ ਇੱਕ ਮੁੱਦਾ ਇਸ ਵੇਲੇ ਉੱਭਰ ਕੇ ਭਖਿਆ ਹੋਇਆ, ਉੱਭਰਿਆ ਹੋਇਆ ਹੈ ਨਾ।
ਜੀ ਜੀ ਸੰਸਦ ਪਾਰਲੀਮੈਂਟ ਦੇ ਵਿੱਚ, ਜੀ ਜੀ ਭਖਿਆ ਹੋਇਆ ਜੀ।
ਸੋ ਇਹਨਾਂ ਦੇ ਮੁਤਲਕ ਜੇ ਆਪਾਂ ਗੱਲ ਕਰੀਏ ਤੇ ਇਸ ਢੰਗ ਨਾਲ ਜਿਹੜੀ ਆਪਣੇ ਮਲਿਕ ਅਰਜੁਨ ਖੜਗੇ ਦੀ ਜਿਹੜੀ ਉਮੀਦਵਾਰੀ ਦੇ ਤੌਰ ਤੇ ਜਿਹੜਾ I N D I A ਦੇ ਗੱਠਜੋੜ ਦੀ ਜਿਹੜੀ ਹੈਗੀ ਹੈ, ਉਹਦੇ ਤੌਰ ਤੇ ਜੇ ਪ੍ਰਧਾਨ ਮੰਤਰੀ ਦੇ ਚਿਹਰੇ ਵਜੋਂ ਉੱਭਰਨਾ ਇੱਕ ਵੱਡੀ ਗੱਲ ਦੱਸੀ ਜਾ ਰਹੀ ਹੈ।
ਜੀ ਜੀ
ਤੇ ਇਹਦੇ ਕਾਰਨ ਨਾਲ ਕੀ ਹੋ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਕਿ ਜਿਹੜੇ ਸਿਆਸੀ ਸਮੀਕਰਨ ਹੈ ਉਹ ਤਬਦੀਲ ਹੋ ਜਾਣ।
ਜੀ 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 ਇਹ ਤਾਂ ਹੋ ਗਿਆ ਆਪਣਾ ਦੇਸ਼ ਨੂੰ ਲੈ ਕੇ ਮੁੱਦਾ, ਜਿਹੜੀ ਦੇਸ਼ ਦੀ ਸਿਆਸਤ ਭਖੀ ਹੋਈ ਹੈ ਲੋਕ ਸਭਾ ਨੂੰ। ਜੇ ਆਪਾਂ ਗੱਲ ਕਰੀਏ Punjab ਦੀ, Punjab ਦੇ ਵਿੱਚ ਵੀ ਵਿਧਾਇਕ ਨੇ ਜਿਹੜੇ Aam Aadmi Party ਦੇ, ਉਹ ਭ੍ਰਿਸ਼ਟਾਚਾਰੀ ਦੇ ਖਿਲਾਫ ਕਿਤੇ ਕਿਤੇ ਕੰਮ ਕਰਦੇ ਨਜ਼ਰ ਵੀ ਆਉਂਦੇ ਨੇ। ਉਹਨਾਂ ਦਾ ਮੁੱਦਾ ਵੀ ਇਹੀ ਸੀ, ਭ੍ਰਿਸ਼ਟਾਚਾਰੀ ਦੇ ਖਿਲਾਫ ਨੱਥ ਪਾਉਣ, ਮਤਲਬ ਭ੍ਰਿਸ਼ਟਾਚਾਰੀ ਉਹਨਾਂ ਦਾ ਇੱਕ ਵੱਡਾ ਮੁੱਦਾ ਸੀ। ਉਸ ਵੱਡੇ ਮੁੱਦੇ ਦੇ ਲਈ ਉਹਨਾਂ ਨੇ ਨੰਬਰ ਵੀ ਜਾਰੀ ਕੀਤੇ ਸੀਗੇ। ਤੇ ਕਿਤੇ ਨਾ ਕਿਤੇ ਲੁਧਿਆਣਾ ਦੇ ਵਿੱਚ ਵੀ ਇੱਕ ਵਿਧਾਇਕ ਨੇ, ਉਹ ਅਕਸਰ ਜਿਹੜੇ ਕਿ ਭ੍ਰਿਸ਼ਟਾਚਾਰੀ ਦੇ ਖਿਲਾਫ ਉਤਰਦੇ ਨਜ਼ਰ ਆਏ ਵੀ ਨੇ। ਜੇਕਰ ਆਪਾਂ ਪਹਿਲਾਂ ਗੱਲ ਕਰੀਏ ਤਾਂ ਲੁਧਿਆਣਾ ਦੀ ਜਿਹੜੀ ਕੋਰਟ ਕੰਪਲੈਕਸ ਦੀ ਪਾਰਕਿੰਗ ਨੂੰ ਲੈ ਕੇ ਵੀ ਉਹ ਚਰਚਾ ਦੇ ਵਿੱਚ ਸੀਗੇ, ਜਾਂ ਕਿਤੇ ਕਿਸੇ ਨਜਾਇਜ਼ ਕੰਮ ਚੱਲ ਰਿਹਾ ਸੀਗਾ, ਉੱਥੇ ਵੀ ਉਹਨਾਂ ਦੇ ਵੱਲੋਂ ਰੇਡ ਕੀਤੀ ਗਈ ਸੀ ਖੁਦ ਆਪ ਖੁਦ ਜਾ ਕੇ। ਤੇ ਇਸ ਵਾਰ ਵੀ ਹੁਣ ਉਹਨਾਂ ਦੇ ਵੱਲੋਂ ਲੁਧਿਆਣਾ ਦੀ ਜਿਹੜੀ ਸਬਜ਼ੀ ਮੰਡੀ ਆ, ਸਬਜ਼ੀ ਮੰਡੀ ਦੇ ਵਿੱਚ ਵੀ ਉਹਨਾਂ ਦੇ ਵੱਲੋਂ ਤੜਕੇ ਤੜਕੇ ਕਾਰਵਾਈ ਕੀਤੀ ਗਈ ਆ ਤੇ ਉੱਥੇ ਦੱਸਿਆ ਜਾ ਰਿਹਾ ਕਿ ਨਜਾਇਜ਼ ਵਸੂਲੀ ਹੋ ਰਹੀ ਸੀਗੀ। ਉਹ ਕੀ ਮਾਮਲਾ ਹੈ, ਉਹ ਕਿਹੜੇ ਵਿਧਾਇਕ ਨੇ, ਕਿਹਨਾਂ ਦੇ ਵੱਲੋਂ ਅਜਿਹਾ ਕੀਤਾ ਗਿਆ ਹੈ?
ਦੇਖੋ ਜੀ, ਸਭ ਨੂੰ ਪਤਾ ਹੈ ਗੁਰਪ੍ਰੀਤ ਗੋਗੀ ਜਿਹੜੇ ਨੇ ਸਾਡੇ Aam Aadmi Party ਦੇ ਲੁਧਿਆਣੇ ਤੋਂ ਵਿਧਾਇਕ ਜਿਹੜੇ ਨੇ, ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਕੋਈ ਬੰਦਾ ਸਬਜ਼ੀ ਮੰਡੀ ਦੇ ਵਿੱਚ ਨਜਾਇਜ਼ ਵਸੂਲੀ ਕਰ ਰਿਹਾ।
ਜੀ ਜੀ ਜੀ।
ਲੁਧਿਆਣਾ ਦੀ ਸਬਜ਼ੀ ਮੰਡੀ ਜਿਹੜੀ ਹੈ ਨਾ ਸ਼ੁਰੂ ਤੋਂ ਹੀ ਸੁਰਖੀਆਂ ਰਹੀ ਹੈ, ਅਖਬਾਰਾਂ ਦੇ ਵਿੱਚ ਆਏ ਦਿਨ ਕੋਈ ਨਾ ਕੋਈ ਮੁੱਦੇ ਨੂੰ ਲੈ ਕੇ ਜਿਹੜੀ ਆ ਉਹ ਖਬਰ ਆਉਂਦੀ ਰਹਿੰਦੀ ਹੈ।
ਜੀ।
ਸੋ ਜਿਸ ਢੰਗ ਨਾਲ ਨਜਾਇਜ਼ ਵਸੂਲੀ ਦੇ ਜਿਹੜੇ ਪਹਿਲਾ ਮਾਮਲਾ ਨਹੀਂ ਹੈ, ਪਹਿਲਾਂ ਵੀ ਬਹੁਤ ਸਾਰੀਆਂ ਗੱਲਾਂ ਸਾਹਮਣੇ ਆਈਆਂ ਨੇ। ਹੁਣ ਇਸੇ ਤਰੀਕੇ ਦੇ ਨਾਲ ਬੀਤੇ ਦਿਨ ਵੀ ਜਿਸ ਢੰਗ ਨਾਲ ਉਹਨਾਂ ਨੂੰ ਪਤਾ ਲੱਗਿਆ ਤੇ ਉੱਥੇ ਗਏ ਨੇ, ਤੇ ਉਹ ਜਿਹੜਾ ਨਜਾਇਜ਼ ਵਸੂਲੀ ਕਰਨ ਵਾਲਾ ਬੰਦਾ ਸੀਗਾ ਉਹ ਤਹਿਬਜ਼ਾਰੀ ਡਿਪਾਰਟਮੈਂਟ ਦਾ ਸੀਗਾ ਬੰਦਾ, ਠੀਕ ਹੈ ਜੀ।
ਜੀ
ਉਹ ਬੰਦਾ ਜਿਹੜੇ ਉੱਥੇ ਫੜੀਆਂ ਵਾਲੇ ਸੀ ਉਹ ਕਹਿੰਦੇ ਸੀ ਭਾਈ ਇਹ ਐਮਐਲਏ ਸਾਹਿਬ ਦਾ ਨਾਂ ਲੈ ਕੇ ਇਹ ਬੰਦਾ ਨਜਾਇਜ਼ ਵਸੂਲੀ ਕਰ ਲਿਆ ਕਰ ਰਿਹਾ ਸੀ।
ਜੀ।
ਔਰ ਐਮਐਲਏ ਸਾਹਿਬ ਨੇ ਛਾਪਾ ਮਾਰਿਆ ਤੇ ਫੜ ਲਿਆ, ਸਸਪੈਂਡ ਕਰਤਾ, ਤੇ ਉਹ ਕੁਝ ਹੋਰ ਅਧਿਕਾਰੀ ਵੀ ਜਿਹੜੇ ਹੈਗੇ ਨੇ ਉਹ ਵੀ ਸਸਪੈਂਡ ਕੀਤੇ ਹੈ।
ਹੂੰ
ਮਾਮਲਾ ਜਿਹੜਾ ਹੈਗਾ ਉਹ ਜਾਂਚ ਚੱਲ ਰਹੀ ਹੈ ਕਿ ਕਿਹੜੇ ਕਿਹੜੇ ਬੰਦੇ ਜਿਹੜੇ ਹੈਗੇ ਇਹਦੇ ਵਿੱਚ ਸ਼ਾਮਲ ਸੀ।
ਜੀ
ਦੇਖੋ ਗੱਲ ਪਤਾ ਕੀ ਹੈ, ਇਹ ਮੈਂ ਪਹਿਲਾਂ ਵੀ ਜਿੱਦਾਂ ਵੀ ਪਹਿਲਾਂ ਵੀ ਜ਼ਿਕਰ ਕੀਤਾ ਕਿ ਪਹਿਲਾ ਮਾਮਲਾ ਨਹੀਂ ਸੀ।
ਜੀ
ਉੱਥੇ ਸਬਜ਼ੀ ਮੰਡੀ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਉਹ ਮਤਲਬ ਗੁਪਸ਼ੁਪ ਤਰੀਕੇ ਦੇ ਨਾਲ ਬਹੁਤ ਸਾਰੀਆਂ ਚੀਜ਼ਾਂ ਚੱਲਦੀਆਂ ਰਹਿੰਦੀਆਂ ਨੇ।
ਜੀ ਜੀ
ਕਈ ਮਾਮਲੇ ਉੱਭਰ ਕੇ ਸਾਹਮਣੇ ਆਏ ਨੇ। ਇਹ ਤੇ ਉਹ ਚੀਜ਼ ਹੈ ਜਿਹੜੀ ਸਾਹਮਣੇ ਆ ਗਈ।
ਹੂੰ
ਇਸ ਤੋਂ ਬਾਵਜੂਦ ਵੀ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਨਾ ਉਹ ਉੱਥੇ ਚੱਲਦੀਆਂ ਨੇ, ਕਈ ਨਿਕਲ ਕੇ ਸਾਹਮਣੇ ਨਹੀਂ ਆਉਂਦੀਆਂ।
ਜੀ
ਸੋ ਇਹ ਸਾਰਾ ਤੰਤਰ ਜਿਹੜਾ ਨਾ ਉਹ ਚੱਲਦਾ ਰਹਿੰਦਾ। ਬਹੁਤ ਸਾਰੇ ਦੇਖੋ ਗੱਲ ਹੈ ਕਿ ਮਹਿਕਮੇ ਜਿੰਨੇ ਵੀ ਨੇ, ਵਿਜੀਲੈਂਸ ਵੀ ਹੈਗੀ ਹੈ, ਵਿਜੀਲੈਂਸ ਵੀ ਛਾਪੇ ਮਾਰਦੀ ਹੈ, ਕਿਉਂਕਿ ਵਿਜੀਲੈਂਸ ਨੂੰ ਜੋ ਪਤਾ ਲੱਗਦਾ ਹੈ ਤੇ ਉਹ ਕਿਤੇ ਨਾ ਕਿਤੇ ਕਾਰਵਾਈ ਕਰਦੀ ਹੈ। ਸਿਸਟਮ ਇਹ ਹੈ ਕਿ ਵੱਡੀ ਗਿਣਤੀ ਉਹਨਾਂ ਮੁਲਾਜ਼ਮਾਂ ਦੀ ਆਪਾਂ ਕਹਿ ਸਕਦੇ ਹਾਂ ਕਿ ਜਿਹੜੇ ਮਾੜੇ ਤਰੀਕੇ ਦੇ ਨਾਲ ਪੈਸਾ ਕਮਾਉਣ ਦੀ ਕੋਸ਼ਿਸ਼ ਕਰਦੇ। ਚੰਗੇ ਵੀ ਹੁੰਦੇ ਨੇ, ਹਰ ਮਹਿਕਮੇ 'ਚ ਚੰਗੇ ਵੀ ਨੇ।
ਜੀ
ਪੁਲਿਸ 'ਚ ਦੇਖੋ, ਪੁਲਿਸ 'ਚ ਬਹੁਤ ਅਫਸਰ ਜਿਹੜੇ ਹੈਗੇ ਨੇ ਜਿਨ੍ਹਾਂ ਨੂੰ ਮੈਂ ਮਿਲਿਆ ਮਿਲਦਾ ਕਈ ਵਾਰੀ, ਬੜੇ ਇਮਾਨਦਾਰ ਨੇ, ਬੜੇ ਚੰਗੇ ਨੇ। ਕਈ ਵਾਰੀ ਕੀ ਹੁੰਦਾ ਕਿ ਮਹਿਕਮੇ ਦੇ ਵਿੱਚ ਉੱਪਰਲਾ ਅਫਸਰ ਜਿਹੜਾ ਹੈ ਉਹ ਪ੍ਰੈਸ਼ਰਾਈਜ਼ ਕਰਦਾ ਔਰ ਛੋਟਿਆਂ ਨੂੰ ਕੰਮ ਕਰਨਾ ਪੈਂਦਾ ਹੈ, ਤਾਂ ਫਿਰ ਉਹ ਜੋ ਸਿਸਟਮ ਕਈ ਵਾਰੀ ਫਿਲਮਾਂ 'ਚ ਦਿਖਾਉਂਦੇ ਨੇ ਨਾ, ਆਪਣੀਆਂ ਹਿੰਦੀ ਫਿਲਮਾਂ ਦੇ ਵਿੱਚ ਵੀ ਹੁੰਦਾ ਕਿ ਸਿਸਟਮ ਕਿਸ ਢੰਗ ਨਾਲ ਚੱਲਦਾ, ਤੇ ਉਹ ਚੀਜ਼ਾਂ ਅਸਲ ਦੇ ਵਿੱਚ ਸਾਡੇ ਸਮਾਜ ਸੁਸਾਇਟੀ ਦੇ ਵੇਖਣ ਨੂੰ ਮਿਲਦੀਆਂ ਨੇ।
ਜੀ ਜੀ
ਇਦਾਂ ਹੀ ਜਦੋਂ ਬੰਦਾ ਜਾਂਦਾ ਨਾ ਤੇ ਉਦੋਂ ਪੂਰੀ ਖੋਜ ਖਬਰ ਲੈਂਦਾ ਤਾਂ ਪਤਾ ਲੱਗਦਾ ਵੀ ਇਹ ਤੰਦ ਨਹੀਂ ਤਾਣਾ ਹੀ ਵਿਗੜਿਆ ਹੋਇਆ, ਇੱਥੇ ਇਸ ਢੰਗ ਨਾਲ ਸਿਸਟਮ ਚੱਲਦਾ ਪਿਆ।
ਜੀ
ਹੁਣ ਗੱਲ ਇਹ ਹੈ ਕਿ ਮਹਿਕਮੇ ਜਿੰਨੇ ਵੀ ਹੈਗੇ ਨੇ, ਕੋਈ ਵੀ ਮਹਿਕਮਾ ਉਦੋਂ ਦਾ ਆਪਾਂ ਕਹੀਏ ਵੀ ਸਾਰੇ ਦੇ ਸਾਰੇ ਉੱਥੇ ਅਫਸਰ ਜਿਹੜੇ ਬੜੇ ਇਮਾਨਦਾਰ ਨੇ ਤੇ ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਹਰ ਮਹਿਕਮੇ ਜਿਹੜਾ ਫੜਿਆ ਜਾਵੇ ਉਹੀ ਉਹ ਉਹੀ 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 ਜਿਹੜਾ ਫੜਿਆ ਜਾਵੇ, ਜਿਹੜਾ ਨਹੀਂ ਫੜਿਆ ਜਾਂਦਾ ਉਹੀ ਇਮਾਨਦਾਰ ਹੈ।
ਉਹ ਇਮਾਨਦਾਰ ਨਹੀਂ, ਉਹੀ ਇਮਾਨਦਾਰ।
ਜਿਹੜਾ ਫੜਿਆ ਜਾਵੇ ਤਾਂ ਪਤਾ ਹੀ ਹੈ ਜੋ ਫਿਰ ਕੁਝ ਹੁੰਦਾ। ਤਾਂ ਸਿਸਟਮ ਜਿਹੜਾ ਇਸ ਢੰਗ ਨਾਲ ਸਾਡੇ ਸਿਸਟਮ ਦੇ ਵਿੱਚ ਦੇਸ਼ ਦੇ ਵਿੱਚ ਚੱਲਦਾ ਪਿਆ। ਇਹ ਭ੍ਰਿਸ਼ਟਾਚਾਰੀ ਜਿਹੜੀ ਹੈ ਨਾ, ਇਹ ਬਹੁਤ, ਮੈਂ ਪਹਿਲਾਂ ਵੀ ਅਕਸਰ ਜ਼ਿਕਰ ਕਰਦਾ ਕਿ ਸਾਡੇ ਖੂਨ ਚ ਨਹੀਂ, ਡੀਐਨਏ ਦੇ ਵਿੱਚ ਰਚੀ ਹੋਈ ਹੈ।
ਜੀ ਜੀ।
ਸੋ ਇਹਨਾਂ ਚੀਜ਼ਾਂ ਨੂੰ ਦੂਰ ਕਰਨ ਵਾਸਤੇ ਭੁਪਿੰਦਰ ਜੀ ਜਾਗਰੂਕਤਾ ਦੀ ਜਿਹੜੀ ਜ਼ਰੂਰਤ ਹੈ। ਮੇਨ ਮੁੱਦਾ ਹੈਗਾ ਐਜੂਕੇਸ਼ਨ ਦਾ।
ਜੀ
ਐਜੂਕੇਟ ਜਦੋਂ ਲੋਕ ਹੁੰਦੇ ਤੇ ਉਹਨਾਂ ਨੂੰ ਪਤਾ ਲੱਗਦਾ ਜੇ ਅਸੀਂ ਭ੍ਰਿਸ਼ਟਾਚਾਰੀ ਕਰ ਰਹੇ ਹਾਂ ਨਾ ਤੇ ਕਿਤੇ ਨਾ ਕਿਤੇ ਡਾਇਰੈਕਟਲੀ ਤੇ ਇਨਡਾਇਰੈਕਟਲੀ ਇਹ ਸਾਡੇ ਲਈ ਹੀ ਨੁਕਸਾਨਵੰਦ ਹੈ।
ਜੀ
ਅੱਗੋਂ ਬੱਚੇ ਜਿਹੜੇ ਹੁੰਦੇ ਨੇ ਉਹਨਾਂ ਦੇ ਬੱਚਿਆਂ ਦੇ ਭਵਿੱਖ ਨੂੰ ਲੈ ਕੇ ਦੇਖੀਏ, ਜੇ ਕੋਈ ਅੱਜ ਕੋਈ ਕਰਪਸ਼ਨ ਕਰਦਾ ਜਾਂ ਅੱਜ ਦੇਸ਼ ਦੀ ਇਕਨੋਮੀ ਜਾਂ ਦੇਸ਼ ਦੇ ਵਿੱਚ ਮਾੜੇ ਹਾਲਾਤ ਬਣਦੇ ਨੇ ਤਾਂ ਕੱਲ੍ਹ ਨੂੰ ਕਿਤੇ ਨਾ ਕਿਤੇ ਉਹਨਾਂ ਦੇ ਬੱਚੇ ਵੀ ਜਿਹੜੇ ਆ ਉਹ ਵੀ ਨੁਕਸਾਨ ਉਠਾ ਸਕਦੇ ਨੇ।
ਹੂੰ ਹੂੰ ਜੀ
ਕਿਉਂਕਿ ਦੇਖੋ ਪਹਿਲਾਂ ਤਾਂ ਇਹ ਸੀਗਾ ਕਿ ਅਫਸਰ ਜਿਹੜੇ ਹੈਗੇ ਸੀ, ਕਈ ਅਫਸਰ ਇਹੋ ਜਿਹੇ ਸੀ ਜਿਹੜੇ ਭ੍ਰਿਸ਼ਟਾਚਾਰੀ ਕਰਦੇ ਸੀ ਤੇ ਆਪਣੇ ਬੱਚਿਆਂ ਨੂੰ ਕਹਿੰਦੇ ਸੀ ਚਲੋ ਵੀ ਬਾਹਰ।
ਜੀ
ਮੈਂ ਹੁਣ ਆਪਣੇ ਇੱਥੇ ਰੇਲਵੇ ਸਟੇਸ਼ਨ ਤੇ ਇੱਕ ਦੋ ਹੈਗੇ ਨੇ ਕਪਲ ਹੈਗੇ ਨੇ, ਇੱਕ ਮੀਆਂ ਬੀਬੀ ਲੱਗੇ ਹੋਏ ਨੇ ਤੇ ਉਹ ਦੱਬ ਕੇ ਭ੍ਰਿਸ਼ਟਾਚਾਰੀ ਕਰਦੇ ਤੇ ਬੱਚੇ ਉਹਨਾਂ ਦੇ ਬਾਹਰ ਨੇ।
ਜੀ ਜੀ।
ਹੁਣ ਉਹ ਸਾਰਿਆਂ ਨੂੰ ਪਤਾ ਵੀ ਉਹ ਕਿਹੜੇ ਨੇ, ਪਰ ਕਿਤੇ ਨਾ ਕਿਤੇ ਉਹ ਜਦੋਂ ਉਹਨਾਂ ਤੇ ਕਾਰਵਾਈ ਹੁੰਦੀ ਹੈ ਤੇ ਦੇ ਲੈ ਕੇ ਉਹ ਸਾਫ਼-ਸਾਫ਼ ਨਿਕਲ ਜਾਂਦੇ ਨੇ।
ਨਿਕਲ ਜੀ।
ਤੇ ਇਸ ਤਰ੍ਹਾਂ ਨਾ ਕਿਸ ਮਤਲਬ ਕਈ ਤਰ੍ਹਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਇਹੋ ਜਿਹੇ ਨੇ ਜਿਹੜੇ ਭ੍ਰਿਸ਼ਟਾਚਾਰੀ ਦਾ ਪੈਸਾ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਆਪਣੇ ਬੱਚਿਆਂ ਕੋਲ ਪਹੁੰਚਾ ਰਹੇ ਨੇ।
ਜੀ।
ਉਹਨਾਂ ਨੇ ਵੀ ਰਿਟਾਇਰਮੈਂਟ ਤੋਂ ਬਾਅਦ ਉੱਥੇ ਚਲੇ ਜਾਣਾ। ਪਰ ਹੁਣ ਜਿਹੜਾ ਸਿਸਟਮ ਇੱਥੇ ਚੱਲ ਰਿਹਾ ਕੈਨੇਡਾ ਵਿੱਚ, ਜੋ ਸਖਤੀ ਹੋ ਰਹੀ ਹੈ, ਉਹ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਸਰਕਾਰਾਂ ਚਾਹੁੰਦੀਆਂ ਰਿਵਰਸ ਇਮੀਗ੍ਰੇਸ਼ਨ ਹੋਵੇ, ਤਾਂ ਰਿਵਰਸ ਇਮੀਗ੍ਰੇਸ਼ਨ ਜਿਹੜੀ ਹੈ ਨਾ, ਉਹ ਮੈਨੂੰ ਲੱਗਦਾ ਕਿ ਜਲਦੀ ਸ਼ੁਰੂ ਹੋ ਜਾਵੇਗੀ।
ਜੀ ਜੀ ਜੀ।
ਸ਼ੁਰੂ ਹੋ ਚੁੱਕੀ ਹੈ ਇੱਕ ਤਰ੍ਹਾਂ ਨਾਲ ਤੇ, ਕਿਉਂਕਿ ਬੇਰੁਜ਼ਗਾਰ
ਜਿਵੇਂ ਕਿ ਸਖਤੀ ਕੀਤੀ ਜਾ ਰਹੀ ਹੈ ਹਾਂ, ਜਿਵੇਂ ਜੀ ਆਈ ਸੀ ਡਬਲ ਕਰਤੀ ਹੈ ਜਾਂ ਵਰਕ ਪਰਮਿਟ ਦੀ ਜਿਹੜੀ ਮਿਆਦ ਆ ਉਹ ਘਟਾਤੀ ਹੈ, ਮਤਲਬ ਅੱਗੇ ਵਧਣ ਨਹੀਂ ਦਿੱਤੀ ਜਾ ਰਹੀ ਉਸ ਤਰੀਕੇ ਨਾਲ ਜਿਹੜੀ।
ਹਾਂ ਜੀ ਹਾਂ ਉੱਥੇ ਜੀ ਤੇ ਉੱਥੇ ਦੇਖੋ ਗੱਲ ਇਹ ਹੈ ਕਿ ਉੱਥੇ ਵੀ ਜੋ ਜਿਸ ਢੰਗ ਨਾਲ ਹਾਲਾਤ ਬਣਦੇ ਜਾ ਰਹੇ ਨੇ, ਤੇ ਉਹਦੇ ਜਿਹੜੇ ਸਟੂਡੈਂਟ ਨੇ ਮਾੜਿਆਂ ਦੇ ਨਾਲ ਨਾਲ ਚੰਗੇ ਜਿਹੜੇ ਘਰਾਂ ਦੇ ਜਿਹੜੇ ਵਿਚਾਰੇ, ਬਹੁਤ ਸਾਰੇ ਲੋਕ ਇਹੋ ਜਿਹੇ ਨੇ ਜਿਹੜੇ ਵਿਚਾਰੇ ਕਰਜ਼ਾ ਚੱਕ ਕੇ ਇਮਾਨਦਾਰੀ ਦੇ ਨਾਲ, ਇਮਾਨਦਾਰੀ ਦੇ ਪੈਸੇ ਨਾਲ ਉੱਥੇ ਗਏ ਨੇ, ਤੇ ਉਹ ਵੀ ਵਿੱਚ ਉਹ ਜ਼ਿਆਦਾ ਪਰੇਸ਼ਾਨ ਹੋ ਰਹੇ ਨੇ।
ਜੀ ਜੀ ਜੀ
ਸੋ ਇਮੀਗ੍ਰੇਸ਼ਨ ਜਿਹੜੀ ਰਿਵਰਸ ਇਮੀਗ੍ਰੇਸ਼ਨ ਹੈ, ਉਹ ਮੈਨੂੰ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਹੋਊਗੀ।
ਜੀ
ਪਰ ਦੂਸਰੇ ਪਾਸੇ ਜਿਹੜੀਆਂ ਸਾਡੀਆਂ ਸਰਕਾਰਾਂ ਨੇ, ਸਾਡੇ ਇੱਥੇ ਜਿਹੜਾ ਰੋਜ਼ਗਾਰ ਦੇ ਜਿਹੜੇ ਮੌਕੇ, ਉਹ ਸਿਰਫ ਕਿਤਾਬਾਂ 'ਚ ਹੀ ਜਾਂ ਅਖਬਾਰਾਂ ਦੇ ਵਿੱਚ ਹੀ ਸੁਰਖੀਆਂ ਬਣੀਆਂ ਹੁੰਦੀਆਂ ਨੇ। ਅਸਲ ਦੇ ਵਿੱਚ ਰੋਜ਼ਗਾਰ ਦੇ ਜਿਹੜੇ ਮੌਕੇ ਹੈ, ਉਹ ਦੇਣ ਦੇ ਵਿੱਚ ਸਰਕਾਰ ਨਾਕਾਮ ਹੈ ਸਾਡੀਆਂ, ਹੈ ਨਾ, ਚਾਹੇ ਉਹ ਕੇਂਦਰ ਸਰਕਾਰ ਹੈ, ਚਾਹੇ ਸੂਬਾ ਸਰਕਾਰ ਹੈ।
ਜੀ ਜੀ
ਸੋ ਨੌਜਵਾਨਾਂ ਨੂੰ ਇੱਥੇ, ਨੌਜਵਾਨ ਇੱਥੇ ਰਹਿਣਾ ਕਿਉਂ ਨਹੀਂ ਚਾਹੁੰਦੇ? ਕਿਉਂਕਿ ਉਹਨਾਂ ਨੂੰ ਇੱਥੇ ਰੋਜ਼ਗਾਰ ਨਹੀਂ।
ਰੁਜ਼ਗਾਰ।
ਜਿਹੜਾ ਇੱਥੋਂ ਦੇ ਹਾਲਾਤ ਨੇ ਉਹ ਬਹੁਤ ਜ਼ਿਆਦਾ, ਮਤਲਬ ਕਿ ਮੈਂ ਸਮਝਦਾ ਕਿ ਜੁਰਮ ਜਿਹੜਾ ਇੱਥੇ ਹੈਗਾ, ਪਤਾ ਨਹੀਂ ਲੱਗਦਾ ਕੋਈ ਬੰਦਾ ਬਾਹਰ ਖੜਿਆ ਕਿਹੜੇ ਵੇਲੇ ਤੁਹਾਡਾ ਮੇਰਾ ਫੋਨ ਖੋਹ ਕੇ ਲੈ ਜਾਣਾ, ਪਤਾ ਨਹੀਂ ਹੈਗਾ।
ਹੂੰ ਜੀ
ਹਾਲਾਤ ਇਦਾਂ ਦੇ। ਦੇਖੋ, ਚੰਗੇ ਹਾਲਾਤ ਉੱਥੇ ਵੀ ਨਹੀਂ ਬਣੇ ਹੋਏ। ਤੇ ਹੁਣ ਮੈਂ ਪਹਿਲਾਂ ਵੀ ਜ਼ਿਕਰ ਕੀਤਾ, ਸਾਡੇ ਪੰਜਾਬੀਆਂ ਦੇ ਨਾਂ ਵੀ ਕਈ ਉੱਥੇ ਮਾੜੇ ਕੰਮਾਂ ਦੇ ਵਿੱਚ ਆਉਂਦੇ ਪਏ ਨੇ, ਵੀ ਉੱਥੇ ਜਾ ਕੇ ਵੀ ਸਾਡੇ ਪੰਜਾਬੀ ਜਿਹੜੇ ਨੇ ਉਹ ਘੱਟ ਨਹੀਂ ਕਰਦੇ, ਜਿਨ੍ਹਾਂ ਦਾ ਦਾਅ ਲੱਗਦਾ ਅਗਲੇ ਲਾ ਕੇ ਨੱਸਦੇ ਪਏ ਨੇ।
ਮਾੜੇ ਜੀ ਘੱਟ ਜੀ ਜੀ ਜੀ
ਸੋ ਮਾਹੌਲ, ਮੇਨ ਚੀਜ਼ ਹੈਗੀ ਕਿ ਮਾਹੌਲ ਸਾਫ਼ ਸੁਥਰਾ ਕਿਵੇਂ ਬਣੇ, ਕਿਸ ਢੰਗ ਨਾਲ ਅਸੀਂ ਲੋਕ ਚੰਗੇ ਨੇਤਾਵਾਂ ਨੂੰ ਅੱਗੇ ਲੈ ਕੇ ਆਈਏ, ਚੰਗੇ ਲੋਕਾਂ ਨੂੰ ਅੱਗੇ ਲੈ ਕੇ ਆਈਏ ਤੇ ਉਹਨਾਂ ਨੂੰ ਵਿਧਾਇਕ ਬਣਾਈਏ।
ਹੂੰ ਜੀ
ਪਰ ਇੱਥੇ ਦੇ ਸਿਸਟਮ, ਜਿੰਨੇ ਵੀ ਪੋਲੀਟੀਕਲ ਪਾਰਟੀਆਂ ਹੈਗੀਆਂ ਨੇ, ਕਈਆਂ ਦਾ ਤਾਂ ਪਤਾ ਲੱਗਦਾ ਜਿਵੇਂ ਟਿਕਟਾਂ ਨੇ ਐਮਐਲਏ ਦੀਆਂ, ਉਹ ਕਿਸ ਢੰਗ ਨਾਲ ਮਿਲਦੀਆਂ, ਤੇ ਉਹ ਵੀ ਕਿਸੇ ਤੋਂ ਲੁਕਿਆ ਨਹੀਂ ਹੈਗਾ।
ਜੀ ਜੀ
ਸਿਸਟਮ ਜਿਹੜਾ ਇੱਥੇ ਜੇ ਸੁਧਾਰ ਦੀ ਲੋੜ ਹੈ, ਜਿੰਨਾ ਜਲਦੀ ਸੁਧਾਰ ਹੋਊਗਾ ਉਨੀ ਜਲਦੀ ਦੇਸ਼ ਤਰੱਕੀਆਂ ਦੇ ਅੱਗੇ ਵਧੂਗਾ, ਤੇ ਉਹ ਉਵੇਂ ਹੀ ਜਿਹੜੇ ਨੌਜਵਾਨ ਜਿਹੜਾ ਹੈਗਾ ਉਹ ਤਾਂ ਹੀ ਇੱਥੇ ਆਪਣੇ ਦੇਸ਼ ਦੇ ਵਿੱਚ ਇੱਥੇ ਰਹੂਗਾ।
ਜੀ ਰਹਿ ਕੇ ਖੁਸ਼ ਨੇ ਜੀ।
ਜੀ।
ਸੋ ਇਹ ਸਨ ਸਾਡੇ ਨਾਲ ਸੀਨੀਅਰ ਜਰਨਲਿਸਟ ਵਰਿੰਦਰ ਜੀ। ਇਹਨਾਂ ਨੇ ਦੱਸਿਆ ਕਿ ਕਿੱਦਾਂ ਲੋਕ ਸਭਾ ਜਿਹੜੀ ਆ ਚੋਣਾਂ ਆ ਰਹੀਆਂ ਨੇ, ਉਹਦੀ ਸਿਆਸਤ ਭਖੀ ਹੋਈ ਆ ਅਤੇ ਉਸ ਦੇ ਵਿੱਚ ਜਿਹੜੇ ਕਿ ਇੰਡੀਆ ਤੋਂ, ਇੰਡੀਆ ਗਠਬੰਧਨ ਤੋਂ ਜਿਹੜੇ ਕਿ ਪ੍ਰਾਈਮ ਮਿਨਿਸਟਰ ਦਾ ਚਿਹਰਾ ਹੋ ਸਕਦੇ ਆ ਮਲਿਕ ਅਰਜੁਨ ਖੜਗੇ, ਉਹ ਹੋ ਸਕਦੇ ਆ, ਕਾਫੀ ਪੜ੍ਹੇ ਲਿਖੇ ਨੇ ਅਤੇ ਇੰਡੀਆ ਗਠਬੰਧਨ ਦੇ ਵੱਲੋਂ ਇੱਕ ਸਿਆਸੀ ਪੱਤਾ ਵੀ ਕਹਿ ਸਕਦੇ ਆ ਖੇਡਿਆ ਜਾ ਰਿਹਾ ਕਿ ਉਹ ਐਸੀ ਭਾਈਚਾਰੇ ਦੇ ਨਾਲ ਸੰਬੰਧਿਤ ਨੇ ਅਤੇ ਉਹਨਾਂ ਨੂੰ ਹੋ ਸਕਦਾ। ਪਰ ਇਹ ਵੀ ਕਿਹਾ ਜਾ ਰਿਹਾ ਕਿ ਉਹਨਾਂ ਦਾ ਕਹਿਣਾ ਹੈ ਕਿ ਪਹਿਲਾਂ ਚੋਣਾਂ ਜਿੱਤੀਆਂ ਜਾਣ ਅਤੇ ਬਾਅਦ ਦੇ ਵਿੱਚ ਵੀ ਇਹ ਫੈਸਲਾ ਲਿਆ ਜਾ ਸਕਦਾ ਹੈ ਕਿ ਕੌਣ ਦੇਸ਼ ਦਾ ਪ੍ਰਧਾਨ ਮੰਤਰੀ ਹੋਵੇਗਾ। ਜੇਕਰ ਗੱਲ ਕਰੀਏ ਲੁਧਿਆਣਾ ਦੇ ਵਿੱਚ ਜਿਹੜੇ ਕਿ ਵਿਧਾਇਕ ਦੇ ਵੱਲੋਂ ਸਵੇਰੇ ਸਵੇਰੇ ਛਾਪੇਮਾਰੀ ਕੀਤੀ ਗਈ ਹੈ, ਗੁਰਪ੍ਰੀਤ ਗੋਗੀ ਦੇ ਵੱਲੋਂ ਛਾਪੇਮਾਰੀ ਕੀਤੀ ਗਈ ਹੈ ਅਤੇ ਉੱਥੇ ਚੱਲ ਰਹੀ ਨਾਜਾਇਜ਼ ਵਸੂਲੀ ਨੂੰ ਠੱਲ ਪਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਪਰ ਇੱਥੇ ਸਾਡੇ ਸੀਨੀਅਰ ਜਰਨਲਿਸਟ ਦਾ ਇਹ ਵੀ ਕਹਿਣਾ ਹੈ ਕਿ ਸਿੱਖਿਆ ਇੱਕ ਬਹੁਤ ਜ਼ਰੂਰੀ ਹੈ, ਸਿੱਖਿਆ ਦਾ ਹੋਣਾ ਬਹੁਤ ਜ਼ਰੂਰੀ ਹੈ। ਸਿਸਟਮ ਤਾਂ ਹੀ ਠੀਕ ਹੋ ਸਕਦਾ ਹੈ ਜੇਕਰ ਸਿੱਖਿਆ ਹੋਵੇਗੀ। ਕਿਤੇ ਨਾ ਕਿਤੇ ਜਦੋਂ ਅਜਿਹੇ ਲੋਕ ਹਰ ਇੱਕ ਵਿਭਾਗ ਦੇ ਵਿੱਚ ਹੁੰਦੇ ਆ, ਇਹੋ ਜਿਹੇ ਲੋਕ ਜਿਹੜੇ ਕਿ ਰਿਸ਼ਵਤਖੋਰੀ ਕਰਦੇ ਜਾਂ ਭ੍ਰਿਸ਼ਟਾਚਾਰੀ ਕਰਦੇ ਆ, ਪਰ ਉਹਨਾਂ ਦਾ ਖਮਿਆਜ਼ਾ ਸ਼ਾਇਦ ਉਹਨਾਂ ਦੇ ਬੱਚੇ ਵੀ ਭੁਗਤਦੇ ਹੋਣਗੇ। ਕਿਤੇ ਨਾ ਕਿਤੇ ਉਹਨਾਂ ਚੀਜ਼ਾਂ ਦਾ ਅਸਰ ਉਹਨਾਂ ਦੇ ਬੱਚਿਆਂ ਤੇ ਵੀ ਪੈਂਦਾ। ਇੱਕ ਘੁੰਮ ਘੁਮਾ ਕੇ ਹਰ ਇੱਕ ਇਨਸਾਨ ਨੂੰ ਇਸ ਦਾ ਭੁਗਤਾਨ ਕਰਨਾ ਪੈਂਦਾ। ਤਾਂ ਸਿਸਟਮ ਬਹੁਤ ਜ਼ਿਆਦਾ ਜ਼ਰੂਰੀ ਹੈ ਠੀਕ ਕਰਨਾ, ਸਿੱਖਿਆ ਦੇ ਨਾਲ ਹੀ ਸਿਸਟਮ ਨੂੰ ਠੀਕ ਕੀਤਾ ਜਾ ਸਕਦਾ। ਤਾਂ ਅਗਲੀ ਵਾਰੀ ਇੱਕ ਵਾਰ ਫਿਰ ਤੋਂ ਹਾਜ਼ਰ ਹੋਵਾਂਗੇ ਨਵੇਂ ਪ੍ਰੋਗਰਾਮ ਦੇ ਵਿੱਚ ਨਵੇਂ ਮੁੱਦਿਆਂ ਨੂੰ ਲੈ ਕੇ, ਭਖਦੇ ਮੁੱਦਿਆਂ ਨੂੰ ਲੈ ਕੇ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।
ਸ਼ੁਕਰੀਆ।